ਹੈਲੋ ਗਾਇਜ਼ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਛੋਟਾ ਜਿਹਾ ਮਿੰਨੀ ਵਲੌਗ ਤੇ ਅੱਜ ਨਾ ਮਾਸੀ ਵੀ ਆਏ ਸੀਗੇ ਤੇ ਆ ਇੱਧਰ ਭਾਜੀ ਇਹ ਵੀ ਆਏ ਸੀ ਤੇ ਆਪਾਂ ਸੋਚਿਆ ਇਹਨਾਂ ਦੇ ਨਾਲ ਛੋਟਾ ਜਿਹਾ ਵਲੌਗ ਬਣਾਉਂਦੇ ਆ।
ਤੇ ਅਰਸ਼ ਵੀ ਆਇਆ ਸੀ ਇਹ ਵਲੌਗ ਨਹੀਂ ਬਣਾਉਂਦਾ ਇਹਨੂੰ ਏਦਾਂ ਤਾਂ ਹੀ ਮੈਂ ਫੜ ਕੇ ਰੱਖਿਆ ਕਹਿੰਦਾ ਮੈਂ ਤੇਰੇ ਵਲੌਗ 'ਚ ਨਹੀਂ ਆਉਣਾ।
ਆਹੋ
ਏਦਾਂ ਇਹਨੂੰ ਫੜ ਕੇ ਰੱਖਿਆ
ਤੇ ਉਹ ਵਾਲੇ ਸਾਡੇ ਮਾਸੀ ਮਾਸੀ ਪਿੰਡ ਚ ਆ ਕੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ।
ਤੇ ਵਾਗਰੂ
ਤੈਨੂੰ ਕਿੱਦਾਂ ਦਾ ਲੱਗਾ ਪਿੰਡ 'ਚ ਆ ਕੇ?
ਲੱਗਾ ਤੇ ਵਧੀਆ ਹੀ ਆ।
ਬਹੁਤ ਕੁਛ ਵੇਖਣ ਨੂੰ ਮਿਲਿਆ ਹਰੇ ਹਰੇ
ਫੇਰ
ਬਹੁਤ ਚਿਰਾਂ ਬਾਅਦ ਹੀ ਆਏ
ਸਾਗ ਹੈਂ
ਵਾਗਰੂ ਵਾਰ ਵਾਰ ਪਿੱਛੇ ਲੁਕਦੇ ਈ।
ਵਾਹਿਗੁਰੂ ਨੂੰ ਏਦਾਂ ਫੜਨਾ ਪੈਣਾ ਵਾਹਿਗੁਰੂ ਵੇਖੀ।
ਹਰੇ ਹਰੇ ਸਾਗ ਐਡੀ ਐਡੀ ਵੱਡੀਆਂ ਪਾਥੀਆਂ ਗੋਹੇ ਦੀਆਂ।
ਵਾਹਿਗੁਰੂ ਵੇਖੀ।
ਹਾਂ
ਆਹੋ। ਪਰ ਪਿੰਡ ਦਾ ਨਜ਼ਾਰਾ ਸਭ ਤੋਂ ਅਲੱਗ ਹੈ
ਆਇਆ ਵਾਹਿਗੁਰੂ ਵੀ ਪਿੰਡ 'ਚੋਂ ਹੀ ਆਇਆ ਓਦਾਂ
ਆਹ ਛੱਡ ਦੋ।
ਵਾਹਿਗੁਰੂ ਕਿੱਧਰ ਨੂੰ ਚੱਲਣਾ ਹੈ?
ਸਾਗ ਤੋੜਦੇ
ਵਾਹਿਗੁਰੂ ਇੱਧਰ ਨੂੰ ਜਾਣਾ ਈ ਇੱਧਰ ਨੂੰ ਅਰਸ਼
ਵਾਗਰੂ ਨਿਕਲੀ ਜਾਂਦੇ ਐ
ਵਧੀਆ ਚਾਹੀਦੇ ਮਹਾਰਾਜ ਵਧੀਆ ਰੱਖੇ ਕਦੋਂ ਆਇਆ
ਹਾਂਜੀ
ਨਹੀਂ ਨਹੀਂ ਬਸ ਘੁੰਮਣ ਹੀ ਆਏ ਹਾਂ
ਸਿੰਦਰ ਤਾਈ ਨੂੰ ਨਾ ਨਾ ਲੈ ਤਾਈ ਨੂੰ ਨਾ ਨਾ ਲੈ ਤਾਈ ਮੰਮੀ ਤੇ
ਸਤਿ ਸ਼੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ।
ਹੋਰ ਤੁਸੀਂ ਸੁਣਾਓ
ਹੋਰ ਸੁਣਾਓ ਠੀਕ ਠਾਕ ਠੀਕ ਆ ਤੁਸੀਂ ਸੁਣਾਓ? ਬਸ ਅਸੀਂ ਵੀ ਵਧੀਆ ਵਧੀਆ ਚਾਹੀਦੇ ਮਹਾਰਾਜ ਵਧੀਆ ਰੱਖੇ।
ਹੌਲੀ ਹੌਲੀ ਸੈਰ ਕਰਦੇ ਹੋਏ ਇੱਧਰ ਉੱਧਰ ਦੇਖਦੇ ਹੋਏ ਲੈ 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 ਲੈ। ਤੁਰ ਪਾ ਤੁਰ ਪਾ ਜਲਦੀ।
ਕਿਤੇ ਬੈਂਗਣ ਹੀ ਆ ਕਹਿੰਦੇ।
ਹਾਂ।
ਚੱਲ ਮੰਮੀ ਆ ਗਈ
ਭੂਆ ਤੇ ਮਹਾ ਤੁਰਦੀ ਐ।
ਅੱਛਾ।
ਮਹਾ ਲੈ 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 ਚੱਲ ਚੱਲ। ਭੂਆ ਦੌੜ ਲਾ ਕੇ ਵਿਖਾਏਂਗੀ?
ਨਹੀਂ ਅੱਗੇ ਜਾ ਕੇ।
ਹੈਂ?
ਅੱਗੇ ਜਾ ਕੇ।
ਅੱਗੇ ਜਾ ਕੇ ਕਿੱਥੇ?
ਥੋੜੀ ਅੱਗੇ ਜਾ ਕੇ।
ਭੂਆ ਕਿੰਨਾ ਸੋਹਣਾ ਵਿਊ ਆਉਂਦਿਆ ਦੇਖ ਤੇ ਸਹੀ ਕਿੰਨਾ ਕਿੰਨਾ ਸੋਹਣਾ ਵਿਊ ਚੈੱਕ ਕਰੋ ਵਿਊ।
ਆ ਜਾ
ਸ਼ਦੈਨ ਕੁੜੀ। ਕਿੱਥੇ ਗਈ ਆ?
ਟੁਮ ਟੁਮ ਲੱਗ
ਡਾਂਸ ਕਰੀ।
ਅੱਗੇ ਜਾ ਕੇ ਮੰਮੀ ਆਈ ਮੇਸ਼ੇ ਭਾਜੀ ਦਾ ਘਰ।
ਡਾਂਸ ਕਰੀ ਡਾਂਸ।
ਉਹ ਜਿਹੜੇ ਆਂਟੀ ਆਂਦੇ ਨਾ ਆਈ ਉਹਨਾਂ ਦਾ।
ਹੈਲੋ
ਆਓ ਜਾਓ ਜਾਓ ਚਲੋ ਚਲੀਏ
ਹੈਲੋ ਹੈਲੋ ਹੈਲੋ
ਹੈਲੋ ਵਿਊ ਬੜਾ ਘੈਂਟ ਆਉਂਦਾ ਵਿਊ ਬੜਾ ਆਉਂਦਾ ਬੰਦ ਕਰ ਫੋਟੋ ਖਿੱਚੀ ਗਏ ਹੂੰ
ਅੰਦਰ ਧੱਕਾ ਦੇ ਜਾ ਕੇ ਬੱਲਾ ਭੂਆ ਭੂਆ। ਹੈਲੋ।
ਨਹੀਂ।
ਉਹਨੇ ਫੋਟੋ ਖਿੱਚਣੀ ਆ।
ਵਿਊ ਬੜਾ ਘੈਂਟ ਆਉਂਦਾ ਮੈਂ ਫੋਟੋ ਖਿੱਚਣੀ ਕੱਲਾ ਖਿੱਚੂ ਮੈਂ ਕਿ
ਹਾਂ। ਬੇਇੱਜ਼ਤੀ ਬੇਇੱਜ਼ਤੀ ਭੂਆ ਏ ਡਾਂਸ 1 2 ਚੱਲ ਕਰ।
ਨਹੀਂ ਕਰਨਾ ਕਰੀ ਹੁਣ।
ਕਰੀ 1 2 ਨਹੀਂ ਕਰਨਾ। ਡਾਂਸ ਕਰ। 1 2 ਨਹੀਂ ਹੁੰਦੇ ਕਰ।
ਭੁੱਲ ਕੇ ਬਸ ਕਰ ਤੂੰ ਉਹ ਦ- ਦ- ਦਵਾਈ ਮੁੱਕੀ ਉਹਦੀ?
ਚੱਲ ਕਰੀ ਇੱਕ ਵਾਰੀ। ਲੱਗੀ ਕਰਨ ਲੱਗੀ ਲੱਗੀ।
ਹਮ, ਨਾ ਨਾ।
ਨਹੀਂ ਕਰਨਾ?
ਨਹੀਂ ਕਰੀ।
ਨਹੀਂ ਕਰਨਾ ਨਾ ਨਾ ਕਰ ਰਹਿਣ ਦੇ। ਨਾ ਕਰ। ਹੂੰ
ਮੈਂ ਕਰਨਾ ਆਣ ਕੇ ਇੱਥੇ। ਸਾਗ ਤੋੜਨਾ ਬੁੱਢੀਆਂ ਦਾ ਕੰਮ ਮੇਰਾ ਕਿਹੜਾ ਵਾ? ਸਾਡਾ ਖਾਣ ਦਾ।
ਗਾਇਸ ਬੋਰ ਹੁੰਦੇ ਬੋਰ। ਵਿਹਲੇ ਕੰਮ ਵਿਹਲੇ ਕੰਮ। ਵਿਹਲੇ ਕੰਮ ਆ ਨਾ? ਵਿਹਲੇ ਕੰਮ ਆ ਨਾ?
ਵਿਹਲਿਆਂ ਦੇ ਤੁਹਾਡੇ ਵਿਹਲਿਆਂ ਦੇ।
ਵਿਹਲੇ।